1585 ਈਸਵੀ ਦੀ ਗੱਲ ਹੈ। ਹੁਸ਼ਿਆਰਪੁਰ ਦੇ ਪਿੰਡ ਵਿੱਚ ਮਾਈ ਕੰਗ ਦਾ ਰਹਿਣ ਵਾਲਾ ਇੱਕ ਹੈ ਭਾਈ ਮੰਝ। ਭਾਈ ਮੰਝ ਸਖੀ ਸਰਵਰੀ ਜਿਹੜੇ ਹੁੰਦੇ ਨੇ ਪੀਰਖਾਨੇ, 1585 ਦੀ ਘਟਨਾ ਹੈ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਜੀਵਨ ਅੰਦਰ। ਸਖੀ ਸਰਵਰੀਆਂ ਨੂੰ ਮੰਨਣ ਵਾਲਾ ਹੈ ਭਾਈ ਮੰਝ। ਭਾਈ ਗੁਰਦਾਸ ਜੀ ਦੀਆਂ ਵਾਰਾਂ ਪੜ੍ਹਦੇ ਹੋ, ਭਾਈ ਗੁਰਦਾਸ ਜੀ ਨੇ ਆਪਣੀ ਰਚਨਾ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਦੇ ਸਿੱਖਾਂ ਦੀ ਸੂਚੀ ਵਿੱਚ ਜ਼ਿਕਰ ਕੀਤਾ ਹੈ ਭਾਈ ਮੰਝ ਦਾ। ਇਹਨੂੰ ਤੀਰਥਾ ਵੀ ਕਿਹਾ ਜਾਂਦਾ ਸੀ, ਇਹਨੂੰ ਪੁੰਨੂ ਜੱਟ ਵੀ ਕਿਹਾ ਜਾਂਦਾ ਸੀ। ਹੁਸ਼ਿਆਰਪੁਰ ਦੇ ਪਿੰਡ ਕੰਗ ਮਾਈ ਦਾ ਰਹਿਣ ਵਾਲਾ ਇਹ ਭਾਈ ਤੀਰਥਾ, ਭਾਈ ਮੰਝ ਪੁੰਨੂ ਜੱਟ, ਇਹ ਸਖੀ ਸਰਵਰੀਆਂ ਦੇ ਪ੍ਰਭਾਵ ਹੇਠ ਆ ਗਿਆ। ਸਖੀ ਸਰਵਰੀਏ ਕਿਸੇ ਸਮੇਂ 1230 ਈਸਵੀ ਦੇ ਵਿੱਚ ਇਹ ਬਗਦਾਦ ਤੋਂ ਚੱਲ ਕੇ ਪਾਕਿਸਤਾਨ ਸਿਆਲਕੋਟ ਇਹ ਪਹੁੰਚੇ। ਇਹਨਾਂ ਦਾ ਇੱਕ ਮਹਾਨ ਆਗੂ ਸੀ ਸੁਲਤਾਨ ਸੈਯਦ ਅਹਿਮਦ। ਜਦੋਂ ਮੁਗਲਾਂ ਦਾ ਰਾਜ ਭਾਰਤ ਦੀ ਧਰਤੀ ਤੇ, ਪਾਕਿਸਤਾਨ ਦੀ ਧਰਤੀ ਤੇ ਬਗਦਾਦ ਤੋਂ ਵਧਿਆ ਤੇ ਸਭ ਤੋਂ ਪਹਿਲਾਂ ਮੁਸਲਮਾਨ ਬਣਨ ਤੋਂ ਪਹਿਲਾਂ ਲੋਕ ਪੀਰਖਾਨਿਆਂ ਵੱਲ ਜਾਂਦੇ ਸੀ। ਮੁਸਲਮਾਨ ਬਣਨ ਤੋਂ ਪਹਿਲਾਂ ਪੀਰਖਾਨਿਆਂ ਵੱਲ ਜਾਂਦੇ ਸੀ। ਸੁਲਤਾਨ ਸੈਯਦ ਅਹਿਮਦ, ਫਿਰ ਅੱਗੇ ਇਹਦਾ ਚੇਲਾ ਹੋਇਆ ਸ਼ੇਖ ਅਹਿਮਦ ਸਰਹੰਦੀ। ਲੋਕ ਹੌਲੀ ਹੌਲੀ ਪੀਰਖਾਨਿਆਂ ਦੇ ਵਿੱਚ ਜਾਣੇ ਸ਼ੁਰੂ ਹੋ ਗਏ। ਮੁਸਲਮਾਨ ਬਣਨ ਤੋਂ ਪਹਿਲਾਂ ਲੋਕ ਪੀਰਾਂ ਦੀ ਜਗ੍ਹਾ ਦੇ ਵੱਲ ਜਾਂਦੇ ਸਨ। ਇਸ ਗੱਲ ਦਾ ਜ਼ਿਕਰ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਆਪਣੀ ਬਾਣੀ ਵਿੱਚ ਵੀ ਕੀਤਾ ਹੈ।